ਹੈਲੋ ਗਾਇਸ, ਮੇਰਾ ਨਾਮ ਹੈ ਮਨਮੀਤ ਸਿੰਘ ਤੇ ਅੱਜ ਅਸੀਂ ਆ ਚੁੱਕੇ ਹਾਂ ਇੱਕ ਹੋਰ ਹੈਲੋ ਗਾਇਸ, ਮੇਰਾ ਨਾਮ ਹੈ ਮਨਮੀਤ ਸਿੰਘ ਤੇ ਅੱਜ ਅਸੀਂ ਆ ਚੁੱਕੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਤੇ ਅੱਜ ਦੇ ਅਸੀਂ ਅਸੀਂ ਸਾਡਾ ਨਵਾਂ ਘਰ ਬਣਨ ਲੱਗਿਆ ਹੋਇਆ ਹੈਗਾ ਵਾ ਤੇ ਅੱਜ ਦੇ ਅਸੀਂ ਵਲੌਗ ਦੇ ਵਿੱਚ ਤੁਹਾਨੂੰ ਨਵਾਂ ਘਰ ਦਿਖਾਵਾਂਗੇ ਵੀ ਕਿਵੇਂ ਦਾ ਬਣੂਗਾ। ਤੇ ਤੋ ਚਲੋ ਆਜੋ, ਤੁਹਾਨੂੰ ਮੈਂ ਆਪਣਾ ਨਵਾਂ ਘਰ ਦਿਖਾਉਣਾ ਵਾ। ਬੰਦ ਕਰਤਾ ਸੀਗਾ। ਗਾਇਸ, ਦੇਖੋ ਸਾਡੇ ਨਵੇਂ ਘਰ ਦੇ ਵਿੱਚ ਪਹਿਲਾਂ ਆ ਦੇਖੋ, ਇਹ ਅਸੀਂ ਇੱਟਾਂ ਸੁਟਾ ਲਈਆਂ ਨੇ ਉਰੇ ਤੇ ਸਾਡਾ ਗਾਇਸ ਸੀਮੈਂਟ ਤੇ ਰੇਤਾ ਉੱਥੇ ਆਇਆ ਹੋਇਆ ਹੈਗਾ ਵਾ। ਤੇ ਗਾਇਸ, ਉਰੇ ਲੱਗੇ ਹੋਏ ਨੇ ਮਿਸਤਰੀ, ਦੇਖ ਸਕਦੇ ਹੋ। ਤੇ ਗਾਇਸ, ਆਪੂ ਮਤਲਬ ਜਿਹੜਾ ਉਰੇ ਲੈਂਟਰ ਲੂੰਟਰ ਸੀਗਾ ਆਪਣੇ ਉਤਾਰਤਾ ਆ। ਤੇ ਗਾਇਸ, ਦੇਖ ਸਕਦੇ ਹੋ, ਮਤਲਬ ਆਪਾਂ ਨੇ ਇਹਦਾ ਅਹ ਮਤਲਬ ਪੂਰੀ ਇੱਟਾਂ ਉੱਟਾਂ ਕਰਕੇ ਕਰਤੀਆਂ ਨੇ ਆਪਾਂ ਨੇ ਗਾਇਸ। ਤੇ ਗਾਇਸ, ਇਧਰੋਂ ਚ ਹੀ ਮਤਲਬ ਆਪਾਂ ਨੇ ਆਪਾਂ ਨੇ ਜਿਹੜਾ ਆਹ ਵਾਲਾ ਨਵਾਂ ਗੇਟ ਆ, ਆਹ ਜਿਹੜਾ ਗੇਟ ਆ, ਆਪਾਂ ਨੇ ਆ ਵੀ ਨਵਾਂ ਲਗਾਉਣਾ ਆ। ਤੇ ਆਹ ਦੇਖ ਸਕਦੇ ਹੋ ਪੂਰੀ ਇੱਟਾਂ। ਹੁਣ ਤੁਹਾਨੂੰ ਮੈਂ ਦਿਖਾਊਂਗਾ, ਮਤਲਬ ਦੋ ਤਿੰਨ ਦਿਨ ਲੱਗਣਗੇ, ਫਿਰ ਸਾਡਾ ਨਵਾਂ ਘਰ ਬਣ ਜੂਗਾ। ਫਿਰ ਅਸੀਂ ਉਸ ਨਵੇਂ ਘਰ ਦੇ ਵਿੱਚ ਅਸੀਂ ਮਤਲਬ ਕਿ ਵਲੌਗ ਬਣਾ ਕੇ ਲੈ ਕੇ ਆਇਆ ਕਰਾਂਗੇ। ਤੇ ਦੇਖ ਸਕਦੇ ਹੋ ਪੂਰੀ ਆਹ ਗਲੀ ਮਤਲਬ ਸਾਡੀ ਨਵੀਂ ਬਣਨ ਲੱਗੀ ਸੀਗੀ, ਸਾਡੀ ਗਲੀ ਨਵੀਂ ਬਣੀ ਹੀ ਨਹੀਂ ਤੇ ਅਸੀਂ ਫਿਰ ਘਰ ਦਾ ਕੰਮ ਕਰਨ ਲੱਗੇ। ਫਿਰ ਬਾਅਦ ਚ ਜਦੋਂ ਆਲਾ ਘਰ ਦਾ ਕੰਮ ਮਤਲਬ ਵਧੀਆ ਹੋਈ, ਫਿਰ ਅਸੀਂ ਅਗਲੇ ਪਲਾਟ 'ਚ ਲੈ ਕੇ ਕੰਮ ਕਰਿਆ ਕਰਾਂਗੇ। ਇਸ ਵਲੋਗ 'ਚ ਸਾਡੇ ਵਿੱਚ ਇੱਟਾਂ ਵੀ ਪਈਆਂ ਨੇ ਤੇ ਉੱਥੇ ਰੇਤਾ ਵੀ ਸਿੱਧਾ ਸਾਰਾ, ਹਲੇ ਅੱਧਾ ਅੱਧਾ ਸਮਾਨ ਆਉਣਾ ਆ। ਤੇ ਗਾਇਸ, ਅੱਜ ਦੇ ਵਲੋਗ 'ਚ ਇੰਨਾ ਹੀ। ਹੁਣ ਦਿਖਾਉਂਦੇ ਆ ਆਪਣੀ ਨੂਰ, ਜੋ ਕਿ ਹਰੇਕ ਉਹ ਆਖਿਓ ਨੂਰ, ਦੱਸਿਓ ਕਿਵੇਂ ਤੁਸੀਂ ਆ ਕੀ ਆ ਨੂਰ?
ਦੂਜੀ।
ਤੇ ਅੱਛਾ, ਤੇ ਆਹ ਕੀ ਆ?
ਮੈਨੂੰ ਜੱਟ।
ਕੀ ਇਹ?
ਬਾਦੋ।
ਕੀ ਉਹ?
ਦੋ ਓ ਬਈ।
ਕੀ ਉਹ?
ਮਨੂ ਬਾਦ।
ਅੱਛਾ, ਉਧਰ ਉਧਰ। ਤੇ ਫਿਰ ਆਹ ਕੀ ਆ?
ਮੋਟਾ।
ਫੁੱਲ। ਹਾਂ। ਕੀ ਇਹ? ਕੀ ਇਹ ਨੂਰ?
ਤਾ।
ਫੁੱਲ।
ਦਾਤਾ।
ਹਾਂ।
ਦਾਦਾ।
ਹਾਂ।
ਦਾਦਾ।
ਹੂੰ। ਹੂੰ। ਹੂੰ।